ਹਾਲਾਤ ਬਹੁਤ ਬੁਰੇ ਹੈ। ਮੈਂ ਭਾਰਗੋ ਨਗਰ ਦੇ ਵਿੱਚ, ਜਿੱਥੋਂ ਲੋਕ ਰਾਜਨੀਤੀ ਦਾ ਗੜ੍ਹ ਕਿਹਾ ਜਾਂਦਾ ਨੇ, ਜਲੰਧਰ ਵੈਸਟ ਦਾ ਗੜ੍ਹ ਹੈ, ਇੱਥੋਂ ਵੱਡੀਆਂ ਵੱਡੀਆਂ ਸਿਆਸਤ ਦੇ ਜਿਹੜੇ ਲੋਕ ਨਿਕਲੇ ਆ। ਅੱਜ ਜਿਹੜੀ ਆਮ ਆਦਮੀ ਪਾਰਟੀ ਹੈ, ਸੂਬੇ ਦੀ ਸਰਕਾਰ ਹੈ, ਅੱਜ ਕਿਉਂ ਉਹਨਾਂ ਨੂੰ ਅਲਵਿਦਾ ਕਹਿ ਕੇ ਆਇਆ ਸੀ? ਇਹ ਹਾਲਾਤ ਦੇਖੋ ਜੀ, ਇਹ ਲੋਕ ਇੰਨਾ ਗੰਦਾ ਪਾਣੀ ਪੀ ਰਹੀਆਂ ਘਰਾਂ ਦੇ ਵਿੱਚ। ਇਹ ਵੀ ਮੇਰੇ ਪਰਿਵਾਰ ਦੇ ਜੀ ਹੈ, ਮੇਰੇ ਲੋਕ ਹੈ। ਇਹਨਾਂ ਦੇ ਲੋਕਾਂ ਦੇ ਲਈ ਮੈਂ ਛੱਬੀ ਮਹੀਨੇ ਲੜਿਆ। ਛੱਬੀ ਮਹੀਨੇ ਦੀ ਕਾਰਪੋਰੇਸ਼ਨ ਦੇ ਵਿੱਚ ਕੋਈ ਮੇਅਰ ਨਹੀਂ ਹੈ। ਕਾਰਪੋਰੇਸ਼ਨ ਨਾਮ ਦੀ ਜਿਹੜੀ ਚੀਜ਼ ਠੱਪ ਪਈ ਹੈ। ਜਲੰਧਰ ਦੇ ਵਿੱਚ ਛੇ ਮਹੀਨਿਆਂ ਦੇ ਵਿੱਚ ਨੌ ਕਾਰਪੋਰੇਸ਼ਨ ਕਮਿਸ਼ਨਰ ਆ ਕੇ ਬਦਲ ਗਏ ਕਿ ਕੋਈ ਵੀ ਕਮਿਸ਼ਨਰ ਜਲੰਧਰ ਕਾਰਪੋਰੇਸ਼ਨ ਦੇ ਬਹਿਣ ਨੂੰ ਰਾਜੀ ਨਹੀਂ ਹੈ। ਇੰਨੇ ਹਾਲਾਤ ਮਾੜੇ ਆ ਸਰਕਾਰ ਦੇ। ਇਸ ਕਰਕੇ ਭਾਰਗੋ ਨਗਰ ਤੁਸੀਂ ਵੀ ਦੌਰਾ ਕਰ ਰਹੇ ਹੋ, ਮੈਂ ਵੀ ਦੌਰਾ ਕਰ ਰਿਹਾ। ਅੱਜ ਇਦਾਂ ਦਾ ਪਾਣੀ, ਇਦਾਂ ਦੀ ਗਾਰ, ਅਗਰ ਜਿੱਥੇ ਹਜ਼ਾਰਾਂ ਮੱਛਰ ਬੈਠੇ ਆ, ਇਹ ਲੋਕ ਕਿੱਦਾਂ ਬਚਣਗੇ? ਇਹ ਲੋਕਾਂ ਦੇ ਹਾਲਾਤ ਵਧੀਆ ਨਹੀਂ ਹੋਣਗੇ। ਇਸ ਕਰਕੇ ਮੈਨੂੰ ਵੀ ਸਰਕਾਰ ਨੂੰ ਛੱਡਣਾ ਪਿਆ ਸੀ। ਇਸ ਕਰਕੇ ਜੇ ਸਰਕਾਰ ਕੰਮ ਨਹੀਂ ਕਰ ਰਹੀ, ਇਸ ਕਰਕੇ ਮੈਂ ਲੋਕਤੰਤਰ ਦੇ ਲੋਕਾਂ ਨੂੰ ਕਹਾਂਗਾ ਕਿ ਇੱਕ ਵਾਰ ਦੁਬਾਰਾ ਮੌਕਾ ਦਿਓ, ਅਸੀਂ ਲੋਕਤੰਤਰ 'ਚ ਬੋਲੀਏ। ਸਾਨੂੰ ਪਹਿਲੇ ਵਿਧਾਨ ਸਭਾ ਦੇ ਵਿੱਚ ਗੂੰਗੇ ਬਣ ਕੇ ਬਹਿਣਾ ਪੈਂਦਾ ਸੀ, ਕਿਉਂਕਿ ਇਹ ਲੋਕ ਬੋਲਣ ਨਹੀਂ ਦਿੰਦੇ ਸੀ। ਅਗਰ ਇਹ ਲੋਕ ਦੁਬਾਰਾ ਮੌਕਾ ਦੇਣਗੇ ਭਾਰਤੀ ਜਨਤਾ ਪਾਰਟੀ ਨੂੰ, ਮੈਂ ਜ਼ਰੂਰ ਜਲੰਧਰ ਦੇ ਲੋਕਾਂ ਨੂੰ ਵਿਸ਼ਵਾਸ ਦਿੰਦਾ ਕਿ ਮੈਂ ਤੁਹਾਡੀ ਆਵਾਜ਼ ਬਣ ਕੇ ਬੋਲਾਂਗਾ, ਤੁਹਾਡੀ ਆਵਾਜ਼ ਬੁਲੰਦ ਕਰਾਂਗਾ ਔਰ ਤੁਹਾਡੇ ਲਈ ਸੰਘਰਸ਼ ਕਰਾਂਗਾ ਕਿ ਆਪਣੇ ਇਲਾਕੇ ਨੂੰ ਸੋਹਣਾ ਔਰ ਸੁੰਦਰ ਬਣਾ ਸਕਾਂ। ਬਾਕੀ ਕਈ ਲੋਕ ਝੂਠ ਬੋਲ ਰਹੇ ਆ, ਵੱਡੇ ਵੱਡੇ ਵਾਅਦੇ ਕਰ ਰਹੇ ਆ। ਉਹਨਾਂ ਦੇ ਪਹਿਲੇ ਵਾਅਦੇ ਛੱਬੀ ਮਹੀਨੇ ਪਹਿਲੇ ਚੈੱਕ ਕਰ ਲਿਓ ਕਿ ਛੱਬੀ ਮਹੀਨੇ ਸਰਕਾਰ ਨੇ ਕੀ ਕੀਤਾ, ਕੀ ਨਹੀਂ ਕੀਤਾ, ਫਿਰ ਵੋਟ ਦਈਓ। ਅਗਰ ਲੋਕਾਂ ਨੂੰ ਲੱਗੇਗਾ ਕਿ ਸੰਘਰਸ਼ ਕਰਨ ਵਾਲੇ ਨੂੰ ਵੋਟ ਦੇਣੀ ਹੈ, ਬੋਲਣ ਵਾਲੇ ਨੂੰ ਵੋਟ ਦੇਣੀ ਹੈ, ਜਾਂ ਜਿਹੜੇ ਲੋਕ ਝੂਠ ਬੋਲ ਕੇ ਸੱਤਾ 'ਚ ਆਏ ਉਹਨਾਂ ਨੂੰ ਵੋਟ ਦੇਣੀ ਹੈ, ਇਹ ਜਨਤਾ ਤੈਅ ਕਰੇਗੀ। ਮੈਂ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਪਰ ਦਸ ਤਰੀਕ ਤੋਂ ਬਾਅਦ ਇਹ ਜਿਹੜੀ ਗੰਦਗੀ ਦੇ ਵਿੱਚੋਂ ਮੈਂ ਜਲੰਧਰ ਵੈਸਟ ਨੂੰ ਕੱਢਣ ਦੀ ਪੂਰੀ ਕੋਸ਼ਿਸ਼ ਕਰਾਂਗਾ।
ਸ਼ੀਤਲ ਜੀ, ਤਾਂ ਸਿਰਫ ਰੋਡ ਦੇ ਉੱਤੇ ਪਾਣੀ ਆ, ਘਰਾਂ ਦੇ ਲੋਕ ਕਹਿੰਦੇ ਘਰ ਦੇ ਟੂਟੀ ਦੇ ਅੰਦਰ ਪਾਣੀ ਵੀ ਉਹੀ ਆ ਰਿਹਾ।
ਸਰ, ਬਹੁਤ ਗੰਦਾ ਪਾਣੀ ਤੇ ਕਿੰਨਾ ਮੱਛਰ ਤੇ ਕਿੰਨਾ ਦੇਖੋ, ਇੱਧਰ ਦੇਖੋ ਨਾ, ਇਹ ਕਿੰਨਾ ਨਾ ਮੱਛਰ ਦੇਖੋ ਤੁਸੀਂ, ਕਿੰਨਾ ਨਾ ਮੱਛਰ ਹੈ।
ਹੂੰ ਹੂੰ
ਲੋਕਾਂ ਨੂੰ ਗੰਦਾ ਪਾਣੀ ਪੀਣ ਨੂੰ ਮਿਲਦਾ। ਜਿਹੜੀ ਸਰਕਾਰ ਹੈ, ਜਿਹੜੀ ਜਲੰਧਰ ਕਾਰਪੋਰੇਸ਼ਨ ਹੈ, ਅੱਜ ਬੰਦ ਪਈ ਛੱਬੀ ਮਹੀਨੇ ਦੀ, ਉੱਥੇ ਮੇਅਰ ਨਹੀਂ ਹੈ।
ਹੂੰ
ਜਲੰਧਰ ਕਾਰਪੋਰੇਸ਼ਨ ਦੇ ਵਿੱਚ ਅਗਰ ਕੋਈ ਵੀ ਕਮਿਸ਼ਨਰ ਆਂਦਾ, ਆਈਏਐਸ ਅਫਸਰ, ਅਗਰ ਛੇ ਮਹੀਨੇ 'ਚ ਨੌ ਵਾਰੀ ਬਦਲ ਚੁੱਕਾ ਹੈ, ਉਹਨੂੰ ਪਸੰਦ।
ਹੂੰ।
ਜਲੰਧਰ ਹਾਲਾਤ ਇੰਨੇ ਮਾੜੇ ਆ, ਇਹਦੀ ਨਾ ਕੋਈ ਗੌਰ ਕਰ ਰਿਹਾ। ਜਲੰਧਰ ਦਾ ਮਿਨਿਸਟਰ ਵੀ ਲੋਕਲ ਬਾਡੀ ਹੈ, ਪਰ ਉਹ ਵੀ ਆਪਣੇ ਹੀ ਚਲਾ ਰਿਹਾ। ਪਰ ਜਲੰਧਰ ਦੇ ਲੋਕ ਬਹੁਤ ਦੁਖੀ ਹੈ। ਮੈਂ ਸਰਕਾਰ ਦੇ ਅੱਗੇ ਗੁਹਾਰ ਲਗਾਵਾਂਗਾ, ਜੇ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਮੌਕਾ ਦਿੱਤਾ, ਜਲੰਧਰ ਦੇ ਲੋਕਾਂ 'ਚ ਪੂਰੇ ਜਲੰਧਰ ਤੋਂ ਇਲਾਵਾ ਪੰਜਾਬ ਦੇ ਲੋਕਾਂ ਦੀ ਆਵਾਜ਼ ਮਤ ਸੁਣੋ, ਉਹਨਾਂ ਦੇ ਕੰਮ ਕਰੋ, ਨਹੀਂ ਤੇ ਲੋਕਾਂ ਨੇ ਬਹੁਤ ਖਰੀ ਉਮੀਦ ਤੇ ਤੁਹਾਨੂੰ ਉਤਾਰਿਆ ਸੀ, ਤੁਸੀਂ ਉਹਨਾਂ ਦੇ ਵਿਸ਼ਵਾਸ ਉੱਤੇ ਖਰਾ ਨਹੀਂ ਉਤਰ ਸਕਦੇ।